ਪਹਿਲੀ ਗੱਲ ਤਾਂ ਇਹੀ ਹੋਏਗੀ ਕਿ ਵਸ਼ੀਕਰਨ ਹੈ ਕੀ ਚੀਜ਼ ਹੈ?
ਵਸ਼ੀਕਰਨ ਇੱਕ ਪ੍ਰਾਚੀਨ ਕਾਲ ਵਿੱਦਿਆ ਹੈ, ਸ਼ਾਸਤਰ ਦੁਆਰਾ ਲਿਖੀ ਗਈ। ਇਹਨੂੰ ਜਾਣਨ ਵਾਲਾ, ਇਹਨੂੰ ਸਮਝਣ ਵਾਲਾ ਇਨਸਾਨ ਹੋਣਾ ਚਾਹੀਦਾ। ਵਸ਼ੀਕਰਨ ਬਿਲਕੁਲ ਹੁੰਦਾ ਹੈ। ਕਲਾਇੰਟ ਤੇ ਹਰ ਪ੍ਰਕਾਰ ਦਾ ਹੁੰਦਾ ਹੈ। ਦੇਖੋ, ਵਸ਼ੀਕਰਨ ਲਈ ਵੀ ਹੁੰਦਾ ਵਾ, ਕਾਰੋਬਾਰ ਲਈ ਵੀ ਹੁੰਦਾ ਵਾ, ਵਿਵਾਹ ਸ਼ਾਦੀ ਦੇ ਬੰਧਨ ਲਈ ਵੀ ਹੁੰਦਾ ਵਾ, ਗ੍ਰਹਿ ਪੂਜਾ ਪਾਠ ਲਈ ਵੀ ਹੁੰਦਾ ਵਾ।
ਜ਼ਬਰਦਸਤੀ ਜਿਹਦਾ ਵਸ਼ੀਕਰਨ ਕਰਵਾਉਣਾ ਹੁੰਦਾ, ਯਾਨੀ ਕਿ ਉਸਨੂੰ ਆਪਾਂ ਨਾਜਾਇਜ਼ ਵੀ ਕਹਿ ਸਕਦੇ ਹਾਂ। ਤੇ ਜੇਕਰ ਤੁਹਾਡੇ ਕੋਲ ਅਜਿਹਾ ਕੋਈ ਕਲਾਇੰਟ ਆਵੇ ਤਾਂ ਫਿਰ ਤੁਸੀਂ ਉਹਦਾ ਕੰਮ ਕਰਦੇ ਹੋ ਕਿ ਨਹੀਂ?
ਅਸੀਂ ਉਸ ਚੀਜ਼ ਲਈ ਸੋਧ ਕਰਦੇ ਹਾਂ, ਵਿਚਾਰ ਕਰਦੇ ਹਾਂ ਕੀ ਪਰਪਸ ਲਈ ਉਹ ਕਰਾ ਰਿਹਾ ਵਾ, ਉਹਦਾ ਪੂਰਾ ਸਮਝ ਕੇ, ਗਿਆਨ ਲੈ ਕੇ ਉਹਨੂੰ ਕੁਝ ਸਮੇਂ ਬਾਅਦ ਉਹਦਾ ਜਵਾਬ ਦੇਈਦਾ ਵਾ।
ਤੇ ਤੁਹਾਡੇ ਕੋਲ ਇਦਾਂ ਦਾ ਕੋਈ ਕਲਾਇੰਟ ਆਇਆ ਹੋਵੇ ਜਿਹੜਾ ਕਿ ਨਾਜਾਇਜ਼ ਵਸ਼ੀਕਰਨ ਕਰਵਾਉਣਾ ਚਾਹੁੰਦਾ ਸੀ?
ਔਰ ਵਸ਼ੀਕਰਨ ਅੱਜ ਕੱਲ੍ਹ ਲੋਕਾਂ ਨੇ ਜਗ੍ਹਾ ਜਗ੍ਹਾ ਦੁਕਾਨਾਂ ਖੋਲ੍ਹ ਕੇ ਬਣਾ ਦਿੱਤਾ, ਦੋ ਨਿੰਬੂ ਘੁਮਾ ਲਓ, ਦੋ ਲੌਂਗ ਜਲਾ ਦਿਓ, ਦੋ ਦੀਏ ਜਲਾ ਦਿਓ, ਕੁਝ ਵੀ ਕਰਨ ਨਾਲ ਇੱਦਾਂ ਵਸ਼ੀਕਰਨ ਨਹੀਂ ਹੁੰਦਾ। ਵਸ਼ੀਕਰਨ ਇੱਕ ਪ੍ਰੋਪਰ ਵਿੱਦਿਆ ਹੈ। ਉੱਥੇ ਇੱਕ ਪਿੰਡ ਆ ਅਸਾਮ ਘਾਟੀ ਥੋੜ੍ਹਾ ਗਾਂਹ ਕਰਕੇ, ਉਹਨੂੰ ਮਿਓਮ ਕਿਹਾ ਜਾਂਦਾ ਵਾ। ਅੱਜ ਵੀ ਉਹ ਰਹੱਸਮਈ ਦੁਨੀਆ ਉੱਥੇ ਹੈਗੀ ਆ, ਉਹਦਾ ਜਿੰਦਾ ਜਾਗਦਾ ਸਬੂਤ ਸਾਰੀ ਦੁਨੀਆ ਦੇਖ ਸਕਦੀ ਹੈ।
ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਘਰਾਂ ਦੇ ਵਿੱਚ ਲੜਾਈ ਝਗੜੇ ਬਹੁਤ ਹੁੰਦੇ ਨੇ ਜਾਂ ਫਿਰ ਪਿਆਰ ਵਾਲੇ ਪਾਸੋਂ ਲੋਕ ਪਰੇਸ਼ਾਨ ਨੇ, ਤੇ ਕਈ ਵਾਰ ਇਹੀ ਪਰੇਸ਼ਾਨੀਆਂ ਸੁਸਾਈਡ ਦਾ ਵੀ ਕਾਰਨ ਬਣ ਜਾਂਦੀਆਂ।
ਬਿਲਕੁਲ ਉਹਦਾ ਸਮਾਧਾਨ ਕੀਤਾ ਜਾਂਦਾ ਵਾ। ਉਹਦੀ ਕੁੰਡਲੀ ਬਣਾਈ ਜਾਂਦੀ, ਕੁੰਡਲੀ ਦੁਆਰਾ, ਗ੍ਰਹਿ ਦੁਆਰਾ ਦੇਖ ਕੇ, ਵਿਚਾਰ ਕਰਕੇ ਉਹਨੂੰ ਦੱਸਿਆ ਜਾਂਦਾ ਵੀ ਤੇਰਾ ਇੰਨਾ ਸਮੇਂ ਇੰਨੇ ਸਮੇਂ ਤੋਂ ਖਰਾਬ ਹੈ। ਕਰਾਇਆ ਹੁੰਦਾ ਵਾ, ਵਸ਼ੀਕਰਨ ਵੀ ਜਿਵੇਂ ਕੀਤਾ ਵੀ ਜਾਂਦਾ ਵਾ, ਕਰਵਾਇਆ ਵੀ ਜਾਂਦਾ, ਤੁੜਵਾਇਆ ਵੀ ਜਾਂਦਾ ਵਾ। ਜੋ ਵੀ ਚੀਜ਼ ਆ, ਹਰ ਚੀਜ਼ ਹੈਗੀ, ਸੰਭਵ ਸਭ ਕੁਝ ਹੈ। ਪ੍ਰਾਚੀਨ ਕਾਲ ਵਿੱਦਿਆ 'ਚ ਅੱਜ ਵੀ ਰਹੱਸਮਈ ਗੱਲਾਂ ਵਾ ਕਿ ਹਰ ਚੀਜ਼ ਹੁੰਦੀ ਆ, ਕਰਨ ਵਾਲਾ ਚਾਹੀਦਾ ਤੇ ਕਰਵਾਉਣ ਵਾਲਾ ਚਾਹੀਦਾ ਵਾ।
ਕਈ ਪੰਡਿਤ ਕਲੇਮ ਕਰਦੇ ਨੇ ਕਿ ਸਾਡਾ ਕੀਤਾ ਹੋਇਆ ਵਸ਼ੀਕਰਨ ਕੋਈ ਹੋਰ ਤੋੜ ਨਹੀਂ ਸਕਦਾ।
ਅਗਰ ਸਮੇਂ ਦੇ ਨਾਲ ਦੇਖਿਆ ਜਾਵੇ ਤਾਂ ਹਰ ਚੀਜ਼ ਦਾ ਤੋੜ ਵਾਜਿਬ ਹੈ, ਜਾਇਜ਼ ਹੈ। ਕੋਈ ਸਮੇਂ ਦੇ ਅਕੋਰਡਿੰਗ ਹੁੰਦਾ ਵਾ, ਕੋਈ ਸਮੇਂ ਵਾਸਤੇ ਹੁੰਦਾ, ਕੋਈ ਲੰਬੇ ਸਮੇਂ ਟੁੱਟ ਹਰ ਚੀਜ਼ ਦੀ ਹੋਣੀ। ਕਿਹੜਾ ਉਹਨੂੰ ਮੂਲ ਅੰਕ ਚੰਗਾ ਵਾ, ਕਿਹੜਾ ਨੰਬਰ ਲੈਣਾ ਚਾਹੀਦਾ ਵਾ, ਕਿਹੜਾ ਵਸਤਰ ਪਾਉਣਾ ਵਾ, ਕਿਹੜਾ ਕਲਰ, ਸਭ ਚੀਜ਼ਾਂ ਦੇ ਡਿਟੇਲ ਨਾਲ ਅਸੀਂ ਕੁੰਡਲੀ 'ਚ ਬਣਾ ਕੇ ਦਿੰਦੇ ਹਾਂ। ਦੇਖੋ ਜੀ, ਉਹ 'ਚ ਫਿਰ ਕਾਰਨ ਇਹ ਹੁੰਦਾ, ਕੋਈ ਨਜ਼ਰ ਹੈ, ਕੋਈ ਟੋਕ ਹੈ, ਕੋਈ ਕੀਤਾ ਹੈ, ਕੋਈ ਕਰਾਇਆ ਹੈ, ਇਹ ਵੀ ਚੀਜ਼ਾਂ ਚੱਲਦੀਆਂ ਨਾ। ਫਿਰ ਲੋਕੀ ਜਦੋਂ ਕੋਈ ਬੱਚੀ ਵਿਆਹ ਕੇ ਆਉਂਦੀ ਆ, ਬਹੁਤ ਸਾਰੇ ਪਰਿਵਾਰ ਦੇ ਲੋਕ ਖੁਸ਼ ਹੁੰਦੇ ਆ, ਬਹੁਤ ਸਾਰੇ ਸਾਡੇ ਦੇ ਅੰਦਰ ਅੰਦਰ ਵੀ ਸਾਡਾ ਬੱਚਾ ਨਹੀਂ ਕਾਮਯਾਬ ਹੋ ਸਕਿਆ, ਇਹ ਬੱਚੇ ਦੀ ਵਿਆਹ ਹੋ ਗਿਆ ਵਾ, ਨਹੀਂ ਹੋ ਗਿਆ ਵਾ, ਤਲਾਕ ਵੀ ਹੋ ਜਾਏਗਾ ਫਿਰ ਵੀ ਇੱਕ ਹੋ ਜਾਏਗਾ। ਕਾਰਨ ਕਿ ਉਹ ਆਲਰੇਡੀ ਮਿਲਦੇ ਸੀ, ਜੋ ਮਰਜ਼ੀ ਦੁਨੀਆ ਨੇ ਕੀਤਾ ਉਹ 2 ਮਹੀਨੇ 6 ਮਹੀਨੇ ਫਿਰ ਕਹਿੰਦੇ ਨੇ ਅਸੀਂ ਇਕੱਠੇ ਰਵਾਂਗੇ।
ਤੇ ਜਿਵੇਂ ਤੁਸੀਂ ਕੀਤਾ ਕਰਾਇਆ ਇਹਦੀ ਗੱਲ ਕੀਤੀ ਹੈ, ਜੇ ਕਿਸੇ ਮਨੁੱਖ ਦੇ ਉੱਤੇ ਕੀਤਾ ਗਿਆ ਹੋਵੇ ਤੇ ਉਹਨੂੰ ਫਿਰ ਕੱਟਿਆ ਜਾ ਸਕਦਾ?
ਬਿਲਕੁਲ ਕੱਟਿਆ ਜਾ ਸਕਦਾ, ਉਹਦੀ ਪ੍ਰੋਪਰ ਕਾਟ ਹੁੰਦੀ ਹੈ ਵਿਧੀ ਵਿਧਾਨ ਨਾਲ। ਉਹ ਸਾਡੇ ਨਾਲ ਸੰਪਰਕ ਕਰਨਗੇ, ਅਸੀਂ ਉਹਦੀ ਬਾਇਓਡਾਟਾ ਦੇਖ ਕੇ ਉਸ ਚੀਜ਼ ਨੂੰ ਬਿਲਕੁਲ ਸਮਾਪਤ ਕਰਾਂਗੇ ਔਰ ਹਮੇਸ਼ਾ ਲਈ ਕਰਾਂਗੇ ਕਿ ਲੌਂਗ ਲਾਈਫ ਲਈ ਉਹਦੇ ਤੋਂ ਦੁਬਾਰਾ ਕੀਤਾ ਕਰਾਇਆ ਹੋ ਵੀ ਨਾ ਸਕੇ। ਫੋਟੋ ਦੁਆਰਾ ਬਹੁਤ ਕੁਝ ਕੀਤਾ ਜਾ ਸਕਦਾ ਵਾ, ਸੰਭਵ ਹੈ, ਪਰ ਅਟੈਚਮੈਂਟ ਹੋਣੀ ਜ਼ਰੂਰੀ ਹੈ। ਇੱਦਾਂ ਹਰ ਕੋਈ ਫੋਟੋ ਚੱਕ ਕੇ ਅਖਬਾਰ 'ਚੋਂ ਜਾਂ ਟੀਵੀ 'ਚੋਂ ਜਾਂ ਕਿਸੇ ਵੀ ਨੇਤਾ ਦੇ ਨਾਂ ਤੇ ਲੋਕੀ ਮਜ਼ਾਕ ਕਰ ਦਿੰਦੇ ਆ, ਇਹ ਸੰਭਵ ਨਹੀਂ ਹੈ। ਤੁਸੀਂ ਕਿਸੇ ਪੰਡਤ ਬਾਹਮਣ ਨੂੰ ਪੈਸੇ ਦਿੱਤੇ ਹੀ ਨਹੀਂ ਹੈ। ਤੁਸੀਂ ਪੈਸੇ ਦੇ ਦਿੱਤੇ ਇੱਕ ਆਨਲਾਈਨ ਠੱਗੀ ਵਾਲੇ ਇਨਸਾਨ ਨੂੰ, ਜਿਹਨੇ ਦੋ ਸਵਾਲ ਕਹੇ ਕਿ ਮੈਂ ਸਭ ਕੁਝ ਕਰ ਦਿੰਦਾ ਵਾਂ, ਬਣਾ ਕੇ ਝੂਠੀ ਵੀਡੀਓ ਉਹਦੇ ਦੁਆਰਾ ਉਹਨੇ ਕਹਿ ਦਿੱਤਾ, ਉਹਦੇ ਦੁਆਰਾ ਉਹ ਕੰਮ ਹੋਇਆ ਨਹੀਂ। ਸਹੀ ਦੇਖੋ, ਸਹੀ ਜਾਣੋ, ਸਹੀ ਨਾਮ ਪਤਾ ਐਡਰੈਸ ਕਿਹਨੂੰ ਕਰ ਰਹੇ ਹੋ। ਉਹ ਨਾਮ ਤੇ ਆ ਰਿਹਾ ਹੁੰਦਾ ਫਲਾਣਾ ਪੰਡਿਤ ਜੀ ਔਰ ਪੇਮੈਂਟ ਜਾ ਰਹੀ ਹੁੰਦੀ ਫਲਾਣੇ ਪੰਡਿਤ ਕੋਲ।
ਅੱਜ ਕੱਲ੍ਹ ਇੱਕ ਚੀਜ਼ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਤੇ ਉਹ ਹੈ ਵਸ਼ੀਕਰਨ। ਹਰ ਪਾਸੇ ਕਿਤੇ ਨਾ ਕਿਤੇ ਸਾਨੂੰ ਵਸ਼ੀਕਰਨ ਸ਼ਬਦ ਸੁਣਨ ਨੂੰ ਮਿਲ ਹੀ ਜਾਂਦਾ, ਪਰ ਇਹ ਸ਼ਬਦ ਹੈ ਕੀ? ਮਤਲਬ ਕਿ ਵਸ਼ੀਕਰਨ ਹੈ ਕੀ? ਕੀ ਇਹ ਸੱਚਮੁੱਚ ਹੁੰਦਾ ਹੈ? ਕੀ ਇਹ ਪਰਮਾਨੈਂਟ ਕਰਵਾ ਦਿੱਤਾ ਜਾਂਦਾ ਹੈ ਜਾਂ ਫਿਰ ਇਹਦਾ ਕੋਈ ਤੋੜ ਹੁੰਦਾ ਹੈ ਜਾਂ ਫਿਰ ਨਹੀਂ? ਅੱਜ ਤੁਹਾਡੇ ਕਈ ਸਵਾਲਾਂ ਦਾ ਜਵਾਬ ਅੱਜ ਦੇ ਇਸ ਖਾਸ ਵੀਡੀਓ ਵਿੱਚ ਅਸੀਂ ਦਵਾਂਗੇ ਤੇ ਇਹਨਾਂ ਸਵਾਲਾਂ ਦਾ ਜਵਾਬ ਦੇਣ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਡਤ ਬਲਦੇਵ ਕੁਮਾਰ ਜੀ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਾਂਗੇ। ਪੰਡਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ।
ਸਭ ਤੋਂ ਪਹਿਲਾਂ ਜੇ ਅਸੀਂ ਵਸ਼ੀਕਰਨ ਦੇ ਮੁੱਦੇ ਦੀ ਸ਼ੁਰੂਆਤ ਕਰੀਏ ਤੇ ਪਹਿਲੀ ਗੱਲ ਤਾਂ ਇਹੀ ਹੋਏਗੀ ਕਿ ਵਸ਼ੀਕਰਨ ਹੈ ਕੀ ਚੀਜ਼ ਹੈ?
ਵਸ਼ੀਕਰਨ ਇੱਕ ਪ੍ਰਾਚੀਨ ਕਾਲ ਵਿੱਦਿਆ ਹੈ, ਸ਼ਾਸਤਰ ਦੁਆਰਾ ਲਿਖੀ ਗਈ। ਇਹਨੂੰ ਜਾਣਨ ਵਾਲਾ, ਇਹਨੂੰ ਸਮਝਣ ਵਾਲਾ ਇਨਸਾਨ ਹੋਣਾ ਚਾਹੀਦਾ। ਵਸ਼ੀਕਰਨ ਬਿਲਕੁਲ ਹੁੰਦਾ ਹੈ, ਉਹਨੂੰ ਪੜ੍ਹਨ ਵਾਲਾ, ਜਾਣਨ ਵਾਲਾ ਹੋਣਾ ਚਾਹੀਦਾ ਬਸ। ਵਸ਼ੀਕਰਨ ਬਿਲਕੁਲ ਜਾਇਜ਼ ਹੈ, ਹੁੰਦਾ ਹੈ ਵਸ਼ੀਕਰਨ।
ਠੀਕ ਹੈ, ਤੇ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਵਸ਼ੀਕਰਨ ਦੇ ਵੀ ਅੱਗੇ ਕਈ ਪ੍ਰਕਾਰ ਹੁੰਦੇ ਆ, ਯਾਨੀ ਕਿ ਉਹ ਕਈ ਟਾਈਪਸ ਦਾ ਹੁੰਦਾ ਹੈ। ਇੱਕ ਤਾਂ ਹੁੰਦਾ ਹੈ ਕਿ ਪਰਮਾਨੈਂਟ ਹੁੰਦਾ ਹੈ ਜਾਂ ਫਿਰ ਜੇ ਕਹੀਏ ਥੋੜੇ ਟਾਈਮ ਲਈ ਵੀ ਕਰ ਦਿੱਤਾ ਜਾਂਦਾ, ਜਿਹਨੂੰ ਟੈਂਪਰੇਰੀ ਕਹਿ ਸਕਦੇ ਆ। ਤੇ ਕੀ ਸੱਚਮੁੱਚ ਇਹ ਚੀਜ਼ਾਂ ਹੈ?
ਬਿਲਕੁਲ ਸੰਭਵ ਹੈ। ਵਸ਼ੀਕਰਨ ਲੰਬੇ ਸਮੇਂ ਲਈ ਵੀ ਆ, ਕੁਝ ਟਾਈਮ ਲਈ ਵੀ ਆ। ਵਸ਼ੀਕਰਨ ਕਿਸ ਪਰਪਸ ਲਈ ਕੀਤਾ ਜਾ ਰਿਹਾ, ਕਿਹਦੇ ਉੱਤੇ ਕੀਤਾ ਜਾ ਰਿਹਾ, ਉਹਦੇ ਸੋਚ ਵਿਚਾਰ ਨਾਲ ਇੱਕ ਸੋਧ ਕਰਕੇ ਨਿਰਣੇ ਲਿੱਤਾ ਜਾਂਦਾ ਕਿ ਵਸ਼ੀਕਰਨ ਕਿੰਨੇ ਟਾਈਮ ਲਈ ਚਾਹੀਦਾ ਵਾ, ਕਿ ਉਹ ਲਾਈਫ ਪਾਰਟਨਰ ਬਣਨਾ ਚਾਹੁੰਦਾ ਵਾ ਔਰ ਕੀ ਉਹ ਟਾਈਮ ਨੂੰ ਆਪਣੇ ਵੱਸ ਕਰ ਰਿਹਾ ਵਾ। ਉਹ ਚੀਜ਼ ਨੂੰ ਸੋਚ ਕੇ ਵਿਚਾਰ ਕੇ ਹੀ ਅਸੀਂ ਉਹਦੀ ਸਲਾਹ ਦਿੰਦੇ ਹਾਂ। ਸੰਪਰਕ ਕਰ ਸਕਦੇ ਸਾਡੇ ਨਾਲ ਤੁਸੀਂ।
ਠੀਕ ਹੈ, ਤੇ ਜੇ ਗੱਲ ਕਰੀਏ ਕਿ ਜਿਵੇਂ ਪਰਮਾਨੈਂਟ ਵਸ਼ੀਕਰਨ ਹੁੰਦਾ ਤੇ ਤੁਹਾਡੇ ਕੋਲ ਜੇਕਰ ਕੋਈ ਅਜਿਹੇ ਕੇਸ ਆ ਵੀ ਰਹੇ ਨੇ ਤੇ ਜ਼ਿਆਦਾਤਰ ਕਲਾਇੰਟ ਕਿਸ ਚੀਜ਼ ਦੇ ਨਾਲ ਜੁੜੇ ਹੋਏ ਹੁੰਦੇ ਨੇ? ਪਿਆਰ ਦੇ ਵਿੱਚ ਹੁੰਦੇ ਨੇ ਜਾਂ ਫਿਰ ਕੋਈ ਹੋਰ ਚੀਜ਼ ਦੇ ਨਾਲ ਉਹ ਜੁੜੇ ਹੋਏ ਹੁੰਦੇ ਨੇ?
ਕਲਾਇੰਟ ਤੇ ਹਰ ਪ੍ਰਕਾਰ ਦਾ ਹੁੰਦਾ ਜੀ। ਦੇਖੋ, ਵਸ਼ੀਕਰਨ ਲਈ ਵੀ ਹੁੰਦਾ ਵਾ, ਕਾਰੋਬਾਰ ਲਈ ਵੀ ਹੁੰਦਾ ਵਾ, ਵਿਵਾਹ ਸ਼ਾਦੀ 'ਚ ਬੰਧਨ ਲਈ ਵੀ ਹੁੰਦਾ ਵਾ, ਗ੍ਰਹਿ ਪੂਜਾ ਪਾਠ ਲਈ ਵੀ ਹੁੰਦਾ ਵਾ, ਉਚਾਰਨ ਹਰ ਚੀਜ਼ ਵਾਸਤੇ ਆਉਂਦਾ ਵਾ। ਉਹ ਆਪਦੇ ਆਪਦੇ ਉਹਨਾਂ ਦੇ ਅਲੱਗ-ਅਲੱਗ ਰੀਜਨ ਵਜ੍ਹਾ ਹੋ ਸਕਦੇ ਨੇ। ਉਹਨਾਂ ਸਭ ਦਾ ਪ੍ਰੋਪਰ ਸਮਾਧਾਨ ਤਰੀਕੇ ਨਾਲ ਕੀਤਾ ਜਾਂਦਾ, ਸ਼ਾਸਤਰ ਵੈਦਿਕ ਮੰਤਰ ਉਚਾਰਨ ਦੁਆਰਾ ਕੀਤਾ ਜਾਂਦਾ, ਕਰਮ ਕਾਂਡ ਦੁਆਰਾ ਕੀਤਾ ਜਾਂਦਾ ਹੈ ਪੂਰਾ ਕੰਮ।
ਠੀਕ ਹੈ, ਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਮੰਨ ਲਓ ਕਿਸੇ ਨੇ ਜ਼ਬਰਦਸਤੀ ਜਿਹੀ ਦਾ ਵਸ਼ੀਕਰਨ ਕਰਵਾਉਣਾ ਹੁੰਦਾ, ਯਾਨੀ ਕਿ ਉਸਨੂੰ ਆਪਾਂ ਨਾਜਾਇਜ਼ ਵੀ ਕਹਿ ਸਕਦੇ ਹਾਂ, ਤੇ ਜੇਕਰ ਤੁਹਾਡੇ ਕੋਲ ਅਜਿਹਾ ਕੋਈ ਕਲਾਇੰਟ ਆਵੇ ਤਾਂ ਫਿਰ ਤੁਸੀਂ ਉਹਦਾ ਕੰਮ ਕਰਦੇ ਹੋ ਕਿ ਨਹੀਂ?
ਨਹੀਂ ਜੀ, ਬਿਲਕੁਲ ਅਸੀਂ ਉਸ ਚੀਜ਼ ਲਈ ਸੋਧ ਕਰਦੇ ਹਾਂ, ਵਿਚਾਰ ਕਰਦੇ ਹਾਂ ਕੀ ਪਰਪਸ ਲਈ ਉਹ ਕਰਾ ਰਿਹਾ ਵਾ, ਉਹਦਾ ਪੂਰਾ ਸਮਝ ਕੇ ਗਿਆਨ ਲੈ ਕੇ ਉਹਨੂੰ ਕੁਝ ਸਮੇਂ ਬਾਅਦ ਉਹਦਾ ਜਵਾਬ ਦੇਈਦਾ ਵਾ। ਤੁਰੰਤ ਅਸੀਂ ਹਰ ਚੀਜ਼ ਨੂੰ ਹਾਂ ਨਹੀਂ ਕਰ ਦਿੰਦੇ, ਅਸੀਂ ਉਹ ਪ੍ਰੋਪਰ ਚੈੱਕ ਕਰਦੇ ਹਾਂ, ਬਕਾਇਦਾ ਫੋਟੋ ਦੇ ਨਾਲ, ਨਾਮ ਦੇ ਨਾਲ ਅਸੀਂ ਚੈੱਕ ਕਰਕੇ ਦੱਸੀਦਾ ਇਹਦੇ ਬਾਰੇ ਸਾਰਾ ਕੁਝ।
ਤੇ ਤੁਹਾਡੇ ਕੋਲ ਇਦਾਂ ਦਾ ਕੋਈ ਕਲਾਇੰਟ ਆਇਆ ਹੋਵੇ ਜਿਹੜਾ ਕਿ ਨਾਜਾਇਜ਼ ਵਸ਼ੀਕਰਨ ਕਰਵਾਉਣਾ ਚਾਹੁੰਦਾ ਸੀ?
ਬਿਲਕੁਲ ਕਲਾਇੰਟ ਆਉਂਦੇ ਆ, ਪਰ ਅਸੀਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ, ਅਣਦੇਖਾ ਕਰ ਦਿੰਦੇ ਹਾਂ। ਅਸੀਂ ਉਹਨਾਂ ਦੇ ਜਵਾਬ ਨੂੰ ਦੇਣਾ ਉਚਿਤ ਨਹੀਂ ਸਮਝਦੇ ਹਾਂ।
ਔਰ ਵਸ਼ੀਕਰਨ ਅੱਜ ਕੱਲ੍ਹ ਲੋਕਾਂ ਨੇ ਜਗ੍ਹਾ ਜਗ੍ਹਾ ਤੇ ਦੁਕਾਨਾਂ ਖੋਲ੍ਹ ਕੇ ਬਣਾ ਦਿੱਤਾ, ਦੋ ਨਿੰਬੂ ਘੁਮਾ ਲਓ, ਦੋ ਲੌਂਗ ਜਲਾ ਦਿਓ, ਦੋ ਦੀਏ ਜਲਾ ਦਿਓ, ਕੁਛ ਵੀ ਕਰਨ ਨਾਲ ਇੱਦਾਂ ਵਸ਼ੀਕਰਨ ਨਹੀਂ ਹੁੰਦਾ। ਵਸ਼ੀਕਰਨ ਇੱਕ ਪ੍ਰੋਪਰ ਵਿੱਦਿਆ ਹੈ, ਅੱਜ ਵੀ ਉਹ ਵਿੱਦਿਆ ਜਿੰਦਾ ਵਾ, ਬਿਲਕੁਲ ਪ੍ਰਾਚੀਨ ਕਾਲ ਵਿੱਦਿਆ ਵਾ। ਵਸ਼ੀਕਰਨ ਜਿਹੜਾ ਹੁੰਦਾ, ਅੱਜ ਵੀ ਉਹ ਵਿੱਦਿਆ ਜਿੰਦਾ, ਪਰ ਉਹ ਅੱਜ ਵੀ ਟਾਈਮ ਦੇ ਵਿੱਚ ਅਸਾਮ ਗੁਹਾਟੀ ਦੇ ਗਾਂਵ ਮੋਮ ਵਿੱਚ ਅੱਜ ਵੀ ਉਹ ਵਿੱਦਿਆ ਜਿੰਦਾ ਹੈਗੀ ਹੈ।
ਠੀਕ ਹੈ, ਤੇ ਇਸ ਦੀ ਸ਼ੁਰੂਆਤ ਤੁਸੀਂ ਕਹਿ ਰਹੇ ਹੋ ਕਿ ਉਸ ਪਿੰਡ ਤੋਂ ਹੀ ਹੋਈ ਹੈ।
ਸ਼ੁਰੂਆਤ 'ਚ ਜਿੰਨਾ ਵੀ ਯੰਤਰ ਮੰਤਰ, ਜਾਦੂ ਟੂਣਾ ਜੋ ਵੀ A to Z ਹੁੰਦਾ ਹੈ, ਜਾਂ ਉਹਦੀ ਸਹੀ ਵਿੱਦਿਆ ਲਈ ਜਾਣਾ ਅਸਾਮ ਗੁਹਾਟੀ ਜਾਣਾ ਹੀ ਪੈਂਦਾ ਵਾ। ਉੱਥੇ ਇੱਕ ਪਿੰਡ ਆ ਅਸਾਮ ਗੁਹਾਟੀ ਥੋੜ੍ਹਾ ਅਗਾਂਹ ਕਰਕੇ, ਉਹਨੂੰ ਮਿਓਮ ਕਿਹਾ ਜਾਂਦਾ ਵਾ। ਅੱਜ ਵੀ ਉਹ ਰਹੱਸਮਈ ਦੁਨੀਆ ਉੱਥੇ ਹੈਗੀ ਆ, ਉਹਦਾ ਜਿੰਦਾ ਜਾਗਦਾ ਸਬੂਤ ਸਾਰੀ ਦੁਨੀਆ ਦੇਖ ਸਕਦੀ ਉਹਨੂੰ, ਕੋਈ ਵੀ ਚੈੱਕ ਕਰ ਸਕਦਾ ਜਾ ਕੇ।
ਠੀਕ ਹੈ, ਤੇ ਇਹਦੇ ਨਾਲ ਹੀ ਦੂਜੇ ਪਾਸੇ ਗੱਲ ਕੀਤੀ ਜਾਵੇ ਤੇ ਅੱਜ ਕੱਲ੍ਹ ਦਾ ਸਮਾਂ ਹੀ ਇੱਦਾਂ ਦਾ ਹੈ ਕਿ ਹਰ ਕੋਈ ਘਰੋਂ ਘਰੀ ਪਰੇਸ਼ਾਨ ਹੈ।
ਹੂੰ ਹੂੰ
ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਘਰਾਂ ਦੇ ਵਿੱਚ ਲੜਾਈ ਝਗੜੇ ਬਹੁਤ ਹੁੰਦੇ ਨੇ ਜਾਂ ਫਿਰ ਪਿਆਰ ਵਾਲੇ ਪਾਸੋਂ ਲੋਕ ਪਰੇਸ਼ਾਨ ਨੇ, ਤੇ ਕਈ ਵਾਰ ਇਹੀ ਪਰੇਸ਼ਾਨੀਆਂ ਸੁਸਾਈਡ ਦਾ ਵੀ ਕਾਰਨ ਬਣ ਜਾਂਦੀਆਂ, ਲੋਕ ਡਿਪਰੈਸ਼ਨ ਦੇ ਵਿੱਚ ਚਲ ਜਾਂਦੇ ਆ, ਜੀਣਾ ਨਹੀਂ ਚਾਹੁੰਦੇ, ਤੰਗ ਪਰੇਸ਼ਾਨ ਰਹਿੰਦੇ ਆ।
ਹੂੰ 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 ਹੂੰ
ਤੇ ਜੇਕਰ ਤੁਹਾਡੇ ਕੋਲ ਅਜਿਹਾ ਕੋਈ ਕਲਾਇੰਟ ਆਵੇ ਤਾਂ ਫਿਰ ਤੁਸੀਂ ਉਸ ਦਾ ਸਮਾਧਾਨ ਕਰਦੇ ਹੋ?
ਬਿਲਕੁਲ ਉਹਦਾ ਸਮਾਧਾਨ ਕੀਤਾ ਜਾਂਦਾ ਵਾ। ਉਹਦੀ ਕੁੰਡਲੀ ਬਣਾਈ ਜਾਂਦੀ, ਕੁੰਡਲੀ ਦੁਆਰਾ ਗ੍ਰਹਿ ਦੁਆਰਾ ਦੇਖ ਕੇ ਵਿਚਾਰ ਕਰਕੇ ਉਹਨੂੰ ਦੱਸਿਆ ਜਾਂਦਾ ਵੀ ਤੇਰਾ ਇੰਨਾ ਸਮੇਂ ਇੰਨੇ ਸਮੇਂ ਤੋਂ ਖਰਾਬ ਹੈ। ਉਹਦੇ ਲਈ ਉਹਨੂੰ ਕੋਈ ਛੋਟਾ ਉਪਾਅ ਵਗੈਰਾ ਦੱਸਿਆ ਜਾਂਦਾ ਵਾ, ਜਾਂ ਉਹਨੂੰ ਕੋਈ ਪੂਜਾ ਪਾਠ ਦੱਸੀ ਜਾਂਦੀ ਹੈ, ਕੋਈ ਨਿਤਨੇਮ ਦੱਸਿਆ ਜਾਂਦਾ ਵਾ ਕਿ ਜੋ ਵੀ ਉਹ ਪਾਠ ਪੂਜਾ 'ਚ ਕਰ ਸਕਦਾ ਵਾ, ਕੋਈ ਮੰਦਰ ਜਾ ਸਕਦਾ ਵਾ, ਕੋਈ ਦਾਲ ਚੜ੍ਹਾ ਸਕਦਾ ਵਾ, ਕੋਈ ਬਿਸਪਤਵਾਰ ਦੀ ਪੂਜਾ ਕਰ ਸਕਦਾ। ਪ੍ਰੋਪਰ ਜਿੰਨੇ ਵੀ ਗ੍ਰਹਿ ਉਹਨਾਂ ਦੇ ਅਲੱਗ-ਅਲੱਗ ਤਰੀਕਾ ਦੀ ਪਾਠ ਪੂਜਾ ਹੁੰਦੀ ਆ, ਉਹਨਾਂ ਦੁਆਰਾ ਆਪਣੇ ਆਪ ਮਨ ਨੂੰ ਸ਼ਾਂਤ ਕਰ ਸਕਦਾ ਵਾ। ਔਰ ਜਿਹੜੀ ਡਿਪਰੈਸ਼ਨ ਨੂੰ ਆ ਰਹੀ ਹੈ, ਜਿਸ ਟੈਨਸ਼ਨ 'ਚ ਉਹ ਖਤਮ ਹੋਣ ਨੂੰ ਜਾਂ ਕੁਛ ਵੀ ਸੁਸਾਈਡ ਤੱਕ ਜਾਂਦਾ ਵਾ, ਉਹਦੇ ਲਈ ਉਹਨੂੰ ਪ੍ਰੋਪਰ ਇੱਕ ਸਮੇਂ ਦਿੱਤਾ ਜਾਂਦਾ ਵੀ ਇਸ ਸਮੇਂ ਤੱਕ ਤੂੰ ਜਾਪ ਕਰਦਾ ਵਾ ਤਾਂ ਤੇਰਾ ਲਾਈਫ ਕੈਰੀਅਰ ਮਜ਼ਬੂਤ ਹੁੰਦਾ ਵਾ ਤੇ ਤੂੰ ਅੱਗੇ ਸੈੱਟ ਹੋ ਸਕਦਾ ਲਾਈਫ ਦੇ ਵਿੱਚ।
ਜੀ, ਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਕਹਿ ਦਿੰਦੇ ਨੇ ਕਿ ਉੱਪਰਲੀ ਬਾਧਾ ਹੈ, ਵੀ ਕਈ ਵਾਰ ਟੂਣਾ ਟੋਟਕਾ ਵੀ ਹੋ ਜਾਂਦਾ ਹੈ, ਤੇ ਕੀ ਇਹ ਚੀਜ਼ਾਂ ਸੱਚਮੁੱਚ ਹੁੰਦੀਆਂ ਨੇ?
ਹੂੰ ਹੂੰ ਬਿਲਕੁਲ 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 ਜੀ, ਅੱਜ ਵੀ ਲੋਕ ਹਰ ਕਿਤੇ ਵੀ ਤੁਸੀਂ ਦੇਖ ਸਕਦੇ ਜੋ ਕੀਤਾ ਕਰਾਇਆ ਜਾਦੂ ਟੂਣਾ ਚੱਲਦਾ ਵਾ, ਲੋਕੀ ਕਰਦੇ ਆ, ਕਰਨ ਵਾਲੇ ਕਰਦੇ ਆ, ਉਹ ਤੋੜ ਵੀ ਹੈਗਾ ਵਾ, ਕੀਤਾ ਕਰਾਇਆ ਹੁੰਦਾ ਵਾ। ਵਸ਼ੀਕਰਨ ਵੀ ਜਿਵੇਂ ਕੀਤਾ ਵੀ ਜਾਂਦਾ ਵਾ, ਕਰਵਾਇਆ ਵੀ ਜਾਂਦਾ, ਤੁੜਵਾਇਆ ਵੀ ਜਾਂਦਾ ਵਾ। ਉਹ ਪਰਪਸ ਚੈੱਕ ਕੀਤਾ ਵੀ ਕਿਸ ਵਜ੍ਹਾ ਨਾਲ ਕਿਸ ਤਰੀਕੇ ਨਾਲ ਕੀਤਾ ਗਿਆ ਵਾ। ਕੋਈ ਜੋ ਵੀ ਚੀਜ਼ ਆ, ਹਰ ਚੀਜ਼ ਹੈਗੀ, ਸੰਭਵ ਸਭ ਕੁਝ ਹੈ। ਪ੍ਰਾਚੀਨ ਕਾਲ ਵਿੱਦਿਆ 'ਚ ਅੱਜ ਵੀ ਰਹੱਸਮਈ ਗੱਲਾਂ ਵਾ ਕਿ ਹਰ ਚੀਜ਼ ਹੁੰਦੀ ਆ, ਕਰਨ ਵਾਲਾ ਚਾਹੀਦਾ ਤੇ ਕਰਵਾਉਣ ਵਾਲਾ ਚਾਹੀਦਾ ਵਾ। ਸਹੀ ਜਗ੍ਹਾ ਸਹੀ ਟਿਕਾਣੇ 'ਤੇ ਕੰਟੈਕਟ ਕਰੇਗਾ ਤਾਂ ਬਿਲਕੁਲ ਕੰਮ ਹੋਏਗਾ, ਔਰ ਜੇ ਫੇਕ ਆਈਡੀਆਂ ਜਾਏਗਾ ਤਾਂ ਫਿਰ ਕੋਈ ਕੰਮ ਤੇ ਹੋਣਾ ਨਹੀਂ, ਟਾਈਮ ਔਰ ਮਨੀ ਵੇਸਟ ਕਰੇਗਾ ਫਿਰ ਖਾਲੀ ਆਪਣੀ ਉਹ।
ਠੀਕ ਹੈ, ਤੇ ਕਈ ਪੰਡਿਤ ਕਲੇਮ ਕਰਦੇ ਨੇ ਕਿ ਸਾਡਾ ਕੀਤਾ ਹੋਇਆ ਵਸ਼ੀਕਰਨ ਕੋਈ ਹੋਰ ਤੋੜ ਨਹੀਂ ਸਕਦਾ, ਤੇ ਅਜਿਹਾ ਹੁੰਦਾ ਹੈ?
ਨਹੀਂ ਨਹੀਂ, ਐਸਾ ਕੁਛ ਨਹੀਂ ਹੈ ਵੀ ਇੱਦਾਂ ਦਾ ਕੋਈ ਚੀਜ਼ ਨਹੀਂ ਹੈ ਕਿ ਉਹਦਾ ਕੀਤਾ ਉਹੀ ਕੱਟੇਗਾ। ਇਹ ਕਾਢ ਹਰ ਚੀਜ਼ ਦੀ ਹੁੰਦੀ ਹੈ, ਹਰ ਚੀਜ਼ ਦਾ ਤੋੜ ਦੁਨੀਆ 'ਚ ਹੈਗਾ ਵਾ। ਇਹ ਵੀ ਹਰ ਚੀਜ਼ ਦਾ ਤੋੜ ਹੁੰਦਾ ਵਾ, ਬਿਲਕੁਲ ਹੁੰਦਾ ਵਾ, ਤੋੜ ਹਰ ਚੀਜ਼ ਦਾ ਵਾ। ਦੁਨੀਆ 'ਚੋਂ ਇੱਕ ਤੋਂ ਇੱਕ ਬੈਠੇ ਨੇ ਔਰ ਜ਼ਿਆਦਾ ਤੇ ਬਹੁਤ ਸਾਰੀ ਦੁਨੀਆ ਵਾ, ਰੰਗ ਬਿਰੰਗੇ ਲੋਕ ਆ, ਕੁਛ ਵੀ ਕਹਿ ਸਕਦੇ ਹਾਂ। ਤੋੜ ਹਰ ਚੀਜ਼ ਦਾ ਹੁੰਦਾ, ਜਿਹੜੀ ਚੀਜ਼ ਬਣੇਗੀ ਉਹ ਟੁੱਟੇਗੀ।
ਅਗਰ ਸਮੇਂ ਦੇ ਨਾਲ ਦੇਖਿਆ ਜਾਵੇ ਤਾਂ ਹਰ ਚੀਜ਼ ਦਾ ਤੋੜ ਵਾਜਿਬ ਹੈ, ਜਾਇਜ਼ ਹੈ। ਕੁਝ ਸਮੇਂ ਦੇ ਅਕੋਰਡਿੰਗ ਹੁੰਦਾ ਵਾ, ਕੋਈ ਸਮੇਂ ਵਾਸਤੇ ਹੁੰਦਾ, ਕੋਈ ਲੰਬੇ ਸਮੇਂ ਨੂੰ ਟੁੱਟ ਹਰ ਚੀਜ਼ ਦੀ ਹੋਣੀ ਹੋਣੀ ਹੈ। ਤੋੜ ਕਰ ਸਕਦੇ ਹਾਂ, ਵਸ਼ੀਕਰਨ ਕਰਵਾਇਆ ਵੀ ਜਾ ਸਕਦਾ ਵਾ, ਤੁੜਵਾਇਆ ਵੀ ਜਾ ਸਕਦਾ ਵਾ।
ਠੀਕ ਹੈ, ਤੇ ਇੱਕ ਹੋਰ ਗੱਲ ਕਰਾਂਗੇ ਗ੍ਰਹਿਾਂ ਦੀ ਚੱਕਰ ਦੀ। ਕਈ ਵਾਰ ਕਹਿੰਦੇ ਨੇ ਕਿ ਕੁੰਡਲੀ ਤੇ ਗ੍ਰਹਿ ਜਿਹੜੇ ਹੁੰਦੇ ਨੇ ਉਹ ਬਹੁਤ ਭਾਰੀ ਹੁੰਦੇ ਨੇ, ਜਿਸ ਕਾਰਨ ਕਈਆਂ ਦੇ ਕੰਮ ਨਹੀਂ ਬਣਦੇ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਸਕਸੈਸ ਨਹੀਂ ਮਿਲਦੀ, ਤੇ ਜੇਕਰ ਇਹਨਾਂ ਦਾ ਗ੍ਰਹਿਾਂ ਦਾ ਚੱਕਰ ਠੀਕ ਕਰਨਾ ਹੋਵੇ ਤੇ ਉਹ ਵੀ ਹੋ ਜਾਂਦਾ ਹੈ?
ਬਿਲਕੁਲ, ਗ੍ਰਹਿਵਾਂ ਦੀ ਸਥਿਤੀ ਦੇਖ ਕੇ ਪਾਠ ਪੂਜਾ ਦੁਆਰਾ, ਮੰਤਰ ਉਚਾਰਨ ਦੁਆਰਾ, ਜੋ ਵੀ ਨਵਗ੍ਰਹਿ ਦੀ ਵਿੱਦਿਆ ਹੋਵੇ, ਬਕਾਇਦਾ ਕੁੰਡਲੀ ਬਣਾ ਕੇ ਡੇਟ ਆਫ ਬਰਥਡੇ ਸਮੇਂ ਸਹੀ ਹੋਏਗਾ ਤੇ ਕੁੰਡਲੀ ਸਹੀ ਹੋਏਗੀ। ਕੁੰਡਲੀ ਸਹੀ ਹੋਏਗੀ ਤਾਂ ਉਹਦੇ ਗ੍ਰਹਿ ਉਹਦੇ ਬਿਲਕੁਲ ਉਪਚਾਰ ਹੋਊਗਾ। ਜੇ ਕੁੰਡਲੀ ਟਾਈਮ ਸਮੇਂ ਸਹੀ ਨਹੀਂ ਹੈ ਔਰ ਆਪਾਂ ਆਪਣਾ ਪੜ੍ਹ ਕੇ ਸੁਣਾ ਦਿੰਦੇ ਵੀ ਆਧਾਰ ਕਾਰਡ 'ਚ ਇਹ ਲਿਖਿਆ ਵਾ, ਮੇਰੇ ਵੋਟਰ 'ਚ ਹੈ, ਮੇਰੇ ਲਾਇਸੈਂਸ 'ਚ ਇਹ ਨਹੀਂ ਹੈ, ਪ੍ਰੋਪਰ ਪਰਫੈਕਟ ਹੋਣਾ ਚਾਹੀਦਾ। ਅਗਰ ਹੋਏਗਾ ਤੇ ਕੁੰਡਲੀ ਉਹਦੇ ਮੁਤਾਬਿਕ ਚੱਲਦੀ ਚੱਲਦੀ ਹੈ, 99% ਚੱਲਦੀ ਚੱਲਦੀ ਹੈ। ਕੋਈ 1% ਕਿਸੇ ਵਜ੍ਹਾ ਨਾਲ ਕਿਹਦਾ ਮੈਥਾਮੈਟਿਕ ਨਾ ਸਹੀ ਹੋਵੇ ਤੇ ਉਹ ਗਲਤ ਹੋ ਸਕਦਾ, ਨਹੀਂ ਤਾਂ ਮੈਥਾਮੈਟਿਕ ਇਹ ਚੀਜ਼ ਇੱਕ ਮੈਥ ਆ, ਇੱਕ ਪ੍ਰੋਪਰ ਗਣਿਤ ਆ, ਉਹਨੂੰ ਪੜ੍ਹਨ ਵਾਲਾ, ਬਣਾਉਣ ਵਾਲਾ ਵਿਦਵਾਨ ਹੋਣਾ ਚਾਹੀਦਾ ਵਾ, ਜਿਹੜਾ ਉਸ ਸਮੇਂ ਨੂੰ ਪੜ੍ਹ ਕੇ ਜਾਣ ਸਕੇ ਵੀ ਮੰਗਲੀ, ਗੰਡਮੂਲ, ਕਾਲਸਰਪ, ਜੋ ਵੀ ਨਜ਼ਰ ਦੋਸ਼ ਹੈ, ਨਾੜੀ ਦੋਸ਼ ਹੈ, ਗਣ ਦੋਸ਼ ਹੈ, ਵਿਵਾਹ ਕੇ ਲਈ ਕਈ ਚੀਜ਼ਾਂ ਹੁੰਦੀਆਂ, ਉਹਨਾਂ ਸਭ ਦਾ ਉਪਾਅ ਉਹ ਜਾਣਨ ਵਾਲਾ ਬੰਦਾ ਚਾਹੀਦਾ ਵਾ।
ਠੀਕ ਹੈ, ਤੇ ਜਿਹੜੇ ਤੁਸੀਂ ਦੋਸ਼ਾਂ ਦੀ ਗੱਲ ਕੀਤੀ ਹੈ, ਇਹ ਤੁਸੀਂ ਵਿਸਥਾਰ ਦੇ ਨਾਲ ਸਮਝਾਓਗੇ ਕਿ ਇਹ ਦੋਸ਼ ਕਿਉਂ ਲੱਗਦੇ ਨੇ, ਇਹਦੇ ਪਿੱਛੇ ਦੇ ਕਾਰਨ ਕੀ ਹੁੰਦੇ ਆ?
ਇਹਦੇ ਜੋ ਬੱਚਾ ਜਿਸ ਸਮੇਂ ਪੈਦਾ ਹੋਇਆ ਉਸ ਸਮੇਂ ਨਕਸ਼ੇਤਰ, ਗ੍ਰਹਿ ਨਕਸ਼ੇਤਰ ਕਿਹੜੇ 'ਚ ਹੋਇਆ, ਕਿਹੜੇ ਦਿਨ ਹੋਇਆ, ਵਾਰ ਹੋਇਆ, ਕਿੰਨੇ ਵਜੇ ਹੋਇਆ, ਉਹਦੇ ਅਕੋਰਡਿੰਗ ਚੌਘੜੀਆ ਆਉਂਦਾ ਵਾ, ਜੋ ਪਰ ਰੋਜ਼ ਹਰ ਜਗ੍ਹਾ ਤੇ, ਹਰ ਕਿਤਾਬ, ਹਰ ਮੋਬਾਈਲ 'ਚ ਤੁਸੀਂ ਪੜ੍ਹ ਸਕਦੇ ਜੋ। ਉਹਦੇ ਅਕੋਰਡਿੰਗ ਉਹਦਾ ਕਿਹੜਾ ਗਣ ਬਣਦਾ, ਕਿਹੜਾ ਨਾਮ ਅਕਸ਼ਰ ਬਣਦਾ, ਉਹਦੇ ਅਕੋਰਡਿੰਗ ਉਹਦੀ ਇੱਕ ਪਾਠ ਪੂਜਾ ਜਾਂ ਉਹਦੇ ਬਾਰੇ ਉਹਨੂੰ ਕੁੰਡਲੀ ਪ੍ਰੋਪਰ ਬਣਾਈ ਜਾਂਦੀ ਆ। ਉਹ 'ਚ ਉਹਦੇ ਬਾਰੇ ਸਾਰੀ ਜਾਣਕਾਰੀ ਲਿਖੀ ਜਾਂਦੀ ਆ, ਕਿਹੜਾ ਉਹਨੂੰ ਮੂਲ ਅੰਕ ਚੰਗਾ ਵਾ, ਕਿਹੜਾ ਨੰਬਰ ਲੈਣਾ ਚਾਹੀਦਾ ਵਾ, ਕਿਹੜਾ ਵਸਤਰ ਪਾਉਣਾ ਵਾ, ਕਿਹੜਾ ਕਲਰ, ਸਭ ਚੀਜ਼ਾਂ ਉਹ 'ਚ ਡਿਟੇਲ ਨਾਲ ਅਸੀਂ ਕੁੰਡਲੀ 'ਚ ਬਣਾ ਕੇ ਦਿੰਦੇ ਆ।
ਠੀਕ ਹੈ, ਤੇ ਇੱਕ ਵਿਆਹ ਕਰਾਉਣ ਤੋਂ ਪਹਿਲਾਂ ਕਹਿੰਦੇ ਨੇ ਕਿ ਤੁਹਾਡੇ ਗੁਣ ਮਿਲਣੇ ਬਹੁਤ ਜ਼ਰੂਰੀ ਹੈ, ਤੇ ਇਹ ਜ਼ਰੂਰੀ ਕਿਉਂ ਹੁੰਦੇ ਆ?
ਗਣ ਗੁਣ ਮਿਲਦੇ, ਗਣ ਮਿਲਣੇ ਔਰ ਗੁਣ ਮਿਲਣੇ, ਗੁਣ ਤੇ ਕੁੰਡਲੀਆਂ ਨਾਲ ਮਿਲਣੇ, ਗਣ ਤੇ ਇੱਕ ਮੈਥਾਮੈਟਿਕ ਹੈ, ਹਾਂ ਵੀ ਤੁਹਾਡੀ ਕਿੰਨੀ ਅੰਡਰਸਟੈਂਡਿੰਗ ਹੁੰਦੀ ਹੈ। ਇਸ ਲਈ ਜ਼ਰੂਰੀ ਹੈ ਕਿ ਗਣ ਗੁਣ ਮਿਲਾ ਕੇ ਕੀਤਾ ਜਾਵੇ ਤੇ ਬੈਟਰ, ਬਹੁਤ ਵਧੀਆ ਹੁੰਦਾ ਵਾ। ਉਹਦਾ ਰਿਜ਼ਲਟ ਵੀ ਪਰਿਵਾਰਿਕ ਲੰਬੇ ਟਾਈਮ ਚੱਲਦਾ ਵਾ, ਕੋਈ ਮੁਸ਼ਕਿਲਾਂ ਨਹੀਂ ਹੁੰਦੀਆਂ। ਜੇ ਆਉਂਦੀਆਂ ਤਾਂ ਉਹਦਾ ਸਮਾਧਾਨ ਹੋ ਜਾਂਦਾ ਵਾ। ਜੇ ਦੋਨਾਂ ਦੇ ਪ੍ਰੋਪਰ ਨਿਯਮ ਹੀ ਨਹੀਂ ਮਿਲਦੇ, ਉਹਨਾਂ ਦੀ ਸੋਚ ਵਿਚਾਰ ਹੀ ਨਹੀਂ ਮਿਲਦੇ, ਉਹਨੂੰ ਹੀ ਇੱਕ ਸੋਚ ਵਿਚਾਰ ਕਹਿ ਦਿਓ, ਚਾਹੇ ਤੁਸੀਂ ਉਹਨੂੰ ਗੁਣ ਜਾਂ ਗਣ ਕਹਿ ਦਿਓ।
ਠੀਕ ਹੈ।
ਕੁੰਡਲੀ ਦੁਆਰਾ ਪ੍ਰੋਪਰ ਨਿਕਾਲ ਕੇ ਇੱਕ ਪੰਡਤ ਪਰਫੈਕਟ ਦੱਸਦਾ ਵੀ ਇਹ ਗਣ ਇੰਨੇ ਮਿਲਦੇ ਆ, ਇਹਦੇ ਵਜ੍ਹਾ ਨਾਲ ਇਹਨਾਂ ਦਾ ਸੁਭਾਅ ਕੀ ਆ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਵਿਆਹ ਸ਼ਾਦੀ 'ਚ ਬੰਦਾ ਨਾਮ ਵੀ ਚੇਂਜ ਕਰ ਦਿੰਦੇ ਆ ਕਿ ਕੁੜੀ ਦਾ ਪਹਿਲੋਂ ਨਾਮ ਪ੍ਰੀਤੀ ਸੀ, ਹੁਣ ਉਹਦਾ ਨਾਮ ਨੀਤੂ ਕਰ ਦਿੱਤਾ ਗਿਆ। ਵਜ੍ਹਾ ਕਾਰਨ ਕਿ ਉਹ ਉਸ ਸਮੇਂ ਉਹ ਗਣ ਸਹੀ ਨਹੀਂ ਸੀ ਤੇ ਉਹਨਾਂ ਕੋਲ ਸਮੇਂ ਨਹੀਂ ਸਹੀ ਕਰਨ ਲਈ ਚੇਂਜ ਆਫ ਨਾਮ ਕਰ ਦਿੰਦੇ ਆ। ਪਰ ਪ੍ਰੋਪਰ ਕਿਸੇ ਵਿਦਵਾਨ ਤੋਂ ਦਿਖਾ ਕੇ, ਚੈੱਕ ਕਰਾ ਕੇ ਹੀ ਉਸ ਵਿਆਹ ਸ਼ਾਦੀ ਦਾ ਮਤਲਬ ਕੱਢਣਾ ਚਾਹੀਦਾ ਵਾ ਪ੍ਰੋਪਰ ਸਮਾਧਾਨ।
ਠੀਕ ਹੈ, ਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਗੁਣ ਤਾਂ ਮਿਲਾ ਲਏ ਜਾਂਦੇ ਨੇ, ਕਈ ਵਾਰ 26, 27, 28 ਗੁਣ ਵੀ ਮਿਲ ਜਾਂਦੇ ਆ, ਪਰ ਬਾਅਦ ਦੇ ਵਿੱਚ ਤਲਾਕ ਹੋ ਜਾਂਦਾ ਹੈ।
ਹਾਂਜੀ।
ਤੇ ਦੂਜੇ ਪਾਸੇ ਇਦਾਂ ਵੀ ਹੁੰਦਾ ਹੈ ਕਿ ਕਈਆਂ ਦੇ ਗੁਣ 9 ਜਾਂ 10 ਮਿਲੇ ਆ ਜਾਂ 8 ਕੁ ਮਿਲੇ ਨੇ, ਪਰ ਉਹਨਾਂ ਦੀ ਜ਼ਿੰਦਗੀ ਫੇਰ ਵੀ ਬਹੁਤ ਵਧੀਆ ਚੱਲਦੀ ਹੈ।
ਦੇਖੋ ਜੀ, ਉਹ 'ਚ ਫਿਰ ਕਾਰਨ ਇਹ ਹੁੰਦਾ, ਕੋਈ ਨਜ਼ਰ ਹੈ, ਕੋਈ ਟੋਕ ਹੈ, ਕੋਈ ਕੀਤਾ ਹੈ, ਕੋਈ ਕਰਾਇਆ ਹੈ, ਇਹ ਵੀ ਚੀਜ਼ਾਂ ਚੱਲਦੀਆਂ ਨਾ। ਫਿਰ ਲੋਕੀ ਜਦੋਂ ਕੋਈ ਬੱਚੀ ਵਿਆਹ ਕੇ ਆਉਂਦੀ ਆ, ਬਹੁਤ ਸਾਰੇ ਪਰਿਵਾਰ ਦੇ ਲੋਕ ਖੁਸ਼ ਹੁੰਦੇ ਆ, ਬਹੁਤ ਸਾਰੇ ਸੜਦੇ ਅੰਦਰ ਅੰਦਰ ਵੀ ਸਾਡਾ ਬੱਚਾ ਨਹੀਂ ਕਾਮਯਾਬ ਹੋ ਸਕਿਆ, ਇਹ ਬੱਚੇ ਦੀ ਵਿਆਹ ਹੋ ਗਿਆ ਵਾ, ਨਹੀਂ ਹੋ ਗਿਆ ਵਾ। ਇਹਨਾਂ ਕਾਰਨਾਂ ਨਾਲ ਲੋਕੀ ਇਹ ਚੀਜ਼ ਵੀ ਪ੍ਰਚਲਿਤ ਹੈ, ਚੱਲ ਰਹੀ ਹੈ ਪਿੰਡਾਂ 'ਚ, ਸ਼ਹਿਰਾਂ 'ਚ ਅੱਜ ਵੀ ਮਿਲਦੀਆਂ ਚੀਜ਼ਾਂ, ਕੀਤੇ ਕਰਾਏ ਦੇ ਕਾਰਨ ਵੀ ਹੋ ਜਾਂਦਾ ਵਾ। ਬਾਕੀ ਜੇ ਕੁੰਡਲੀ ਸਹੀ ਮਿਲੀ ਆ ਤੇ ਦੁਨੀਆ ਦੀ ਕੋਈ ਤਾਕਤ ਉਹਨੂੰ ਤੋੜ ਸਕਦੀ ਨਹੀਂ ਹੈ, ਨਾ ਹੀ ਉਹਨੂੰ ਹਟਾ ਸਕਦੀ ਹੈ, ਚਾਹੇ ਜਿੰਨੀ ਮਰਜ਼ੀ ਦੂਰੀ ਆ ਜਾਏ, ਦੂਰ ਹੋ ਕੇ ਵੀ ਵਾਪਸ ਹੋ ਜਾਂਦੇ, ਤਲਾਕ ਹੋ ਕੇ ਵੀ ਇੱਕ ਹੁੰਦੇ ਦੇਖੇ ਅਸੀਂ ਤੇ ਵੀ ਤਲਾਕ ਵੀ ਹੋ ਜਾਏਗਾ ਫਿਰ ਵੀ ਇੱਕ ਹੋ ਜਾਣ, ਕਾਰਨ ਕਿ ਉਹ ਆਲਰੇਡੀ ਮਿਲਦੇ ਸੀ, ਜੋ ਮਰਜ਼ੀ ਦੁਨੀਆ ਨੇ ਕੀਤਾ ਉਹ 2 ਮਹੀਨੇ 6 ਮਹੀਨੇ ਫਿਰ ਕਹਿੰਦੇ ਨੇ ਅਸੀਂ ਇਕੱਠੇ ਰਵਾਂਗੇ।
ਠੀਕ ਹੈ।
ਸੰਭਵ ਹੈ।
ਤੇ ਜਿਵੇਂ ਤੁਸੀਂ ਕੀਤਾ ਕਰਾਇਆ ਇਹਦੀ ਗੱਲ ਕੀਤੀ ਹੈ, ਜੇ ਕਿਸੇ ਮਨੁੱਖ ਦੇ ਉੱਤੇ ਕੀਤਾ ਗਿਆ ਹੋਵੇ ਤੇ ਉਹਨੂੰ ਫਿਰ ਕੱਟਿਆ ਜਾ ਸਕਦਾ ਹੈ?
ਹੂੰ ਹੂੰ ਬਿਲਕੁਲ ਕੱਟਿਆ ਜਾ ਸਕਦਾ, ਉਹਦੀ ਪ੍ਰੋਪਰ ਕਾਟ ਹੁੰਦੀ ਹੈ ਵਿਧੀ ਵਿਧਾਨ ਨਾਲ। ਉਹ ਸਾਡੇ ਨਾਲ ਸੰਪਰਕ ਕਰਨਗੇ, ਅਸੀਂ ਉਹਦੀ ਬਾਇਓਡਾਟਾ ਦੇਖ ਕੇ ਉਸ ਚੀਜ਼ ਨੂੰ ਬਿਲਕੁਲ ਸਮਾਪਤ ਕਰਾਂਗੇ ਔਰ ਹਮੇਸ਼ਾ ਲਈ ਕਰਾਂਗੇ ਕਿ ਲੌਂਗ ਲਾਈਫ ਲਈ ਉਹਦੇ ਤੇ ਦੁਬਾਰਾ ਕੀਤਾ ਕਰਾਇਆ ਹੋ ਵੀ ਨਾ ਸਕੇ। ਇੱਕ ਜਿਵੇਂ ਕਿ ਬਾਰਿਸ਼ ਸਭ ਲਈ ਹੁੰਦੀ ਆ, ਸਮਝਦਾਰ ਇਨਸਾਨ ਛਾਤਾ ਲੈ ਕੇ ਚਲਾ ਜਾਂਦਾ ਵਾ, ਉਹ ਛਤਰੀ ਵਾਲਾ ਆਪਣੇ ਕੰਮ ਨੂੰ ਕਰਿ ਆਉਂਦਾ ਵਾ, ਤੇ ਜਿਹਦੇ ਕੋਲ ਨਹੀਂ ਛਤਰੀ ਉਹ ਭਿੱਜਦਾ ਜਾਂਦਾ ਤੇ ਆਪਣੇ ਆਪ ਨੂੰ ਵੀ ਪਰੇਸ਼ਾਨ ਕਰਦਾ, ਬਿਮਾਰ ਵੀ ਹੁੰਦਾ। ਉਸੇ ਤਰ੍ਹਾਂ ਜੋਤਿਸ਼ ਇੱਕ ਰਕਸ਼ਾ ਕਵਚ ਹੈ, ਇੱਕ ਛਾਤਾ ਵਾ, ਜਿਹਨੂੰ ਖੋਲ ਲੋਗੇ ਤੁਸੀਂ ਉਹਦੇ ਥੱਲੇ ਚੱਲੋਗੇ ਤਾਂ ਆਪਣਾ ਸੇਫ ਔਰ ਵਧੀਆ ਜਾਓਗੇ, ਪਹੁੰਚੋਗੇ, ਸਾਰੇ ਕੰਮ ਕਰ ਸਕਦੇ ਜੋ। ਨਾਰਮਲ ਗੱਲ ਆ, ਬਾਰਿਸ਼ 'ਚ ਭਿੱਜੇਗਾ ਵੀ, ਪਰੇਸ਼ਾਨ ਵੀ ਹੋਏਗਾ, ਬਿਮਾਰ ਵੀ ਹੋ ਸਕਦਾ ਵਾ। ਔਰ ਜੋ ਜਾ ਰਿਹਾ ਸੇਫਟੀ ਨਾਲ ਉਹ ਪ੍ਰੋਪਰ ਕੰਮ ਕਰਕੇ ਆਉਂਦਾ ਵਾ। ਇੱਕ ਰਕਸ਼ਾ ਕਵਚ ਹੀ ਆ ਮੰਨ ਲਓ ਇਹ ਤੇ ਇੱਕ ਸੇਫਟੀ ਕਵਚ ਹੈ।
ਠੀਕ ਹੈ। ਠੀਕ ਹੈ। ਤੇ ਇੱਕ ਇਹ ਵੀ ਕਹਿੰਦੇ ਨੇ ਕਿ ਕੀਤਾ ਕਰਾਇਆ ਫੋਟੋ ਤੇ ਵੀ ਹੋ ਜਾਂਦਾ ਹੈ, ਤੇ ਇਹ ਚੀਜ਼ਾਂ ਸੱਚ ਨੇ?
ਹਾਂ, ਕੁਛ ਹੱਦ ਤੱਕ ਸੰਭਵ ਆ ਵੀ ਤਸਵੀਰ ਫੋਟੋ ਦੁਆਰਾ ਕਿਸੇ ਨੂੰ ਪੜ੍ਹਨਾ ਜਾਂ ਉਹਨੂੰ ਕੁਝ ਸਮੇਂ ਲਈ ਆਪਣੇ ਕਰਨਾ, ਫੋਟੋ ਦੁਆਰਾ ਬਹੁਤ ਕੁਝ ਕੀਤਾ ਜਾ ਸਕਦਾ ਵਾ, ਸੰਭਵ ਹੈ, ਸੰਭਵ ਹੈ, ਪਰ ਅਟੈਚਮੈਂਟ ਹੋਣੀ ਜ਼ਰੂਰੀ ਹੈ। ਇੱਦਾਂ ਹਰ ਕੋਈ ਫੋਟੋ ਚੱਕ ਕੇ ਅਖਬਾਰ 'ਚੋਂ ਜਾਂ ਟੀਵੀ 'ਚੋਂ ਜਾਂ ਕਿਸੇ ਵੀ ਨੇਤਾ ਅਭਿਨੇਤਾ ਦੇ ਨਾਂ 'ਤੇ ਲੋਕੀ ਮਜ਼ਾਕ ਕਰ ਦਿੰਦੇ ਆ, ਇਹ ਸੰਭਵ ਨਹੀਂ ਹੈ। ਸੰਭਵ ਇਹ ਕਿ ਅਟੈਚਮੈਂਟ ਹੋਣੀ ਜ਼ਰੂਰੀ ਆ, ਉਹ ਉਹਨੂੰ ਜਾਣਨਾ ਚਾਹੀਦਾ, ਉਹਨੂੰ ਜਾਣਨਾ ਚਾਹੀਦੀ ਆ, ਜਾਂ ਦੋਨਾਂ 'ਚ ਕੋਈ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਹੈਲੋ, ਹਾਈ, ਗੁੱਡ ਮਾਰਨਿੰਗ, ਕੁਝ ਵੀ A to Z ਹੋਣਾ ਚਾਹੀਦਾ ਹੋਏਗਾ ਤੇ ਹੋ ਸਕਦਾ। ਬਿਲਕੁਲ ਨਹੀਂ ਜਾਣਦੇ, ਅਜਨਬੀ ਨੂੰ ਕਹਿ ਦਈਏ ਇਹਨੂੰ ਹੱਥ ਵਸ ਕਰ ਦੋ, ਨਹੀਂ ਹੋ ਸਕਦਾ, ਸੰਭਵ ਨਹੀਂ ਹੈ।
ਠੀਕ ਹੈ।
ਅਟੈਚਮੈਂਟ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ। ਤੇ ਅਟੈਚਮੈਂਟ ਇਹਨਾਂ ਚੀਜ਼ਾਂ ਲਈ ਕਾਫੀ ਜ਼ਿਆਦਾ ਜ਼ਰੂਰੀ ਮੰਨੀ ਜਾਂਦੀ ਹੈ।
ਬਿਲਕੁਲ ਮੰਨੀ ਜਾਂਦੀ ਹੈ ਜੀ।
ਤੇ ਇੱਥੇ ਹੀ ਗੱਲ ਕੀਤੀ ਜਾਵੇ ਕਿ ਕਈ ਵਾਰ ਘਰਾਂ ਦੇ ਵਿੱਚ ਕਲੇਸ਼ ਕਾਫੀ ਜ਼ਿਆਦਾ ਹੋਣ ਲੱਗ ਪੈਂਦਾ ਹੈ, ਮਾਤਾ ਪਿਤਾ ਦੀ ਆਪਸ 'ਚ ਨਹੀਂ ਬਣਦੀ ਜਾਂ ਫਿਰ ਬੱਚਿਆਂ ਦਾ ਵੀ ਆਪਸ 'ਚ ਲੜਾਈ ਝਗੜਾ ਹੀ ਹੁੰਦਾ ਰਹਿੰਦਾ ਹੈ, ਘਰ ਦੇ ਵਿੱਚ ਦਿਲ ਨਹੀਂ ਲੱਗਦਾ।
ਹੂੰ ਹੂੰ ਹੂੰ
ਪਰ ਉਹੀ ਬੱਚਾ ਜਦੋਂ ਆਪਣੇ ਘਰ ਤੋਂ ਬਾਹਰ ਨਿਕਲ ਜਾਂਦਾ ਹੈ ਤੇ ਉਹ ਕਾਫੀ ਖੁਸ਼ ਰਹਿਣ ਲੱਗ ਪੈਂਦਾ ਹੈ, ਮਤਲਬ ਕਿ ਮਾਹੌਲ ਬਦਲ ਜਾਂਦਾ ਉਹਦੇ ਲਈ। ਘਰ ਦੇ ਵਿੱਚ ਉਹ ਦੁਖੀ ਹੈ, ਘਰ ਤੋਂ ਬਾਹਰ ਉਹ ਖੁਸ਼ ਹੈ।
ਬਿਲਕੁਲ। ਹੂੰ ਹੂੰ
ਇਹ ਚੀਜ਼ਾਂ ਕਦ ਹੁੰਦੀਆਂ ਨੇ ਤੇ ਕਿਉਂ ਹੁੰਦੀਆਂ ਨੇ?
ਇਹ ਦੇਖੋ ਜੀ, ਅੱਜ ਕੱਲ੍ਹ ਦੇ ਬੱਚਿਆਂ ਦੇ ਹਿਸਾਬ ਨਾਲ ਕੀ ਹੈ, ਕੋਈ ਕੁੰਡਲੀ ਨੂੰ ਪ੍ਰੋਪਰ ਬਣਾਉਂਦਾ ਨਹੀਂ ਹੈ, ਕੋਈ ਉਹਦੇ ਬਾਰੇ ਜਾਣਨਾ ਚਾਹੁੰਦਾ ਨਹੀਂ ਹੈ, ਉਹ ਗ੍ਰਹਿਵਾਂ ਤੇ ਬੱਚੇ ਵੀ ਨਹੀਂ ਚੱਲਣਾ ਚਾਹੁੰਦੇ। ਉਸ ਵਜ੍ਹਾ ਨਾਲ ਛੋਟੀ ਮੋਟੀ ਤਕਰਾਰ ਹੋਣੀ, ਜਾਂ ਕੋਈ ਨਜ਼ਰ ਹੈ, ਕੋਈ ਦੋਸ਼ ਹੈ, ਭਾਗਯ ਦੋਸ਼ ਹੈ, ਇਹ ਦੋਸ਼ਾਂ ਦੇ ਕਾਰਨ ਵੀ ਹੋ ਜਾਂਦਾ ਵਾ ਔਰ ਕੁਝ ਕੁੰਡਲੀ ਦੇ ਕਾਰਨ ਹੁੰਦਾ ਵਾ। ਔਰ ਬਾਕੀ ਜੇ ਸਹੀ ਬਣਾਉਂਦਾ ਬੰਦਾ ਤੇ ਫਿਰ ਇੱਦਾਂ ਦਾ ਕੋਈ ਕਲੇਸ਼ ਨਹੀਂ ਹੁੰਦਾ। ਬਿਲਕੁਲ ਆਗਿਆਕਾਰੀ ਬੱਚੇ ਵੀ ਟਾਈਮ ਟੂ ਟਾਈਮ ਜਾਂਦੇ ਆ, ਟਾਈਮ ਟੂ ਟਾਈਮ ਜੌਬ ਕਰਦੇ ਆ। ਜਿਹੜੇ ਇੱਦਾਂ ਦੇ ਵੀ ਆ ਜਿਹੜੇ ਬਿਲਕੁਲ ਫ੍ਰੀ ਘੁੰਮ ਰਹੇ ਨੇ, ਉਹਨਾਂ ਨੂੰ ਕੋਈ ਕੰਮ ਨਹੀਂ ਆ, ਸਵੇਰੇ ਲੇਟ ਉੱਠਣਾ, ਨਹਾਉਣਾ ਧੋਣਾ, ਤੇ ਉਹ ਕੁਝ ਚੀਜ਼ਾਂ ਵਾ ਸਮੇਂ ਦੇ ਅਕੋਰਡਿੰਗ ਸਹੀ ਸਮਾਧਾਨ ਹੋਏਗਾ ਤੇ ਸਭ ਸਹੀ ਹੋਊਗਾ। ਜੇ ਸਮਾਧਾਨ ਸਹੀ ਨਹੀਂ ਆ, ਉਹਨਾਂ ਦੇ ਵਿਚਾਰ ਸਹੀ ਨਹੀਂ ਮਿਲ ਰਹੇ, ਤੇ ਇਹ ਤਕਰਾਰਾਂ ਹੋ ਸਕਦੀਆਂ ਵਾ। ਇਹਨਾਂ 'ਚ ਫਿਰ ਉਹੀ ਚੀਜ਼ ਆਉਂਦੀ ਆ ਕਿ ਹਾਂ ਵੀ ਕੀਤੇ ਕਰਾਏ ਨਜ਼ਰ ਟੋਕ। ਕਈ ਚੀਜ਼ਾਂ ਦੇ ਨਾਮ, ਇੱਕ ਚੀਜ਼ ਦੇ ਕਈ ਨਾਮ ਆ ਜੀ, ਹਰ ਚੀਜ਼ ਦੇ ਕਈ ਨਾਮ ਆ। ਆਪਾਂ ਇੱਥੇ ਇਹ ਨਾਮ ਲੈ ਰਹੇ ਹਾਂ, ਹਿੰਦੀ ਕੋਈ ਹੋਰ ਲੈ ਰਿਹਾ, ਰਾਜਸਥਾਨੀ ਕੋਈ ਹੋਰ ਲੈ ਰਿਹਾ, ਪੰਜਾਬ ਕਈ ਜਗ੍ਹਾ ਤੇ ਹਰ ਚੀਜ਼ ਦਾ ਅਲੱਗ-ਅਲੱਗ ਨਾਮ ਆ। ਹਰ ਚੀਜ਼ ਨੂੰ, ਕੋਈ ਵੀ ਚੀਜ਼ ਹੋਵੇ, ਉਹਨੂੰ ਕੀਤਾ ਕਹਿੰਦਾ, ਕੋਈ ਜਾਦੂ, ਕੋਈ ਗ੍ਰਹਿ ਕੁੰਡਲੀ, ਕੋਈ ਦੋਸ਼, ਕੋਈ ਭਾਗਯ ਦੋਸ਼। ਇਸ ਲਈ ਇਹ ਚੀਜ਼ਾਂ ਸੰਭਵ ਆ, ਘਰਾਂ 'ਚ ਛੋਟੇ ਮੋਟੇ ਤਕਰਾਰ ਹੋਣੇ ਜਾਂ ਕਲੇਸ਼ ਬਣ ਸਕਦਾ ਵਾ।
ਠੀਕ ਹੈ, ਤੇ ਇੱਕ ਇਹ ਵੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਸਮਾਂ ਹੈ ਤੇ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਰੀਲਾਂ ਦੇ ਵਿੱਚ ਲੋਕਾਂ ਨੇ, ਜਿੱਦਾਂ ਪੰਡਤ ਕਹਿ ਸਕਦੇ ਆ ਉਹਨਾਂ ਨੂੰ, ਤੇ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੀ ਵੀਡੀਓ ਬਣਾਈ ਹੁੰਦੀ ਹੈ ਕਿ ਜੇਕਰ ਮੰਨ ਲਓ ਤੁਹਾਡੇ ਜ਼ਿੰਦਗੀ ਦੇ ਵਿੱਚ ਪ੍ਰੇਮ ਦੇ ਨਾਲ ਸੰਬੰਧਿਤ ਕੋਈ ਸਮੱਸਿਆ ਹੈ, ਤੁਸੀਂ ਇਹ ਛੋਟਾ ਜਿਹਾ ਟੋਟਕਾ ਕਰ ਲਓ, ਤੁਹਾਡੀ ਪ੍ਰੋਬਲਮ ਸੋਲਵ ਹੋ ਜਾਏਗੀ, ਗ੍ਰਹਿ ਕਲੇਸ਼ ਚੱਲ ਰਿਹਾ ਤੇ ਇਹ ਵਾਲਾ ਟੋਟਕਾ ਕਰ ਲਓ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ
ਤੇ ਕੀ ਉਹ ਅਸਲ 'ਚ ਚੀਜ਼ਾਂ ਹੁੰਦੀਆਂ ਨੇ ਕਿ ਲੋਕਾਂ ਨੂੰ ਫਰਾਡ ਹੀ ਬਣਾਇਆ ਜਾ ਰਿਹਾ?
ਹੂੰ ਨਹੀਂ ਜੀ, ਦੇਖੋ ਕੁਝ ਚੀਜ਼ਾਂ ਤੇ ਜਿਹੜੇ ਨੈਟ ਤੇ ਆ ਕੇ ਔਰ ਕਹਿ ਰਹੇ ਵੀ ਇਹ ਕਰ ਦਾਂਗੇ, ਇੱਦਾਂ ਕਰਨਾ, ਇੱਦਾਂ ਹੋ ਜਾਂਦਾ ਵਾ, ਸੰਭਵ ਨਹੀਂ ਹੈ। ਉਹਦੀ ਸਹੀ ਜਾਣਕਾਰੀ ਵਾਲਾ ਤੁਸੀਂ ਪਹਿਲੇ ਉਸ ਇਨਸਾਨ ਨੂੰ ਪਰਖੋ ਜਿਹਦੀ ਤੁਸੀਂ ਐਡਵਰਟਾਈਜ਼ਮੈਂਟ ਜਾਂ ਕੁਝ ਵੀ ਦੇਖ ਰਹੇ ਜੋ, ਉਹਦਾ ਨਾਮ ਕੀ, ਉਹਦੀ ਫੋਟੋ ਕੀ, ਉਹਦੀ ਸ਼ਕਲ ਨੂੰ ਜਾਣੋ, ਉਹਨੂੰ ਵੀਡੀਓ ਕਾਲ ਕਰੋ। ਪਰਫੈਕਟ ਆਪਸ਼ਨ ਹੈ, ਵੀਡੀਓ ਕਾਲ ਕਰੋ। ਤੁਸੀਂ ਕਰਦੇ ਨਹੀਂ ਹੋ, ਜੋ ਮੰਗਦਾ ਤੁਸੀਂ ਦੇ ਦਿੰਦੇ, ਜੋ ਲੈ ਲੈਂਦਾ ਵਾ, ਬਾਅਦ 'ਚ ਕੰਮ ਹੁੰਦਾ ਨਹੀਂ, ਉਹ ਬਲੌਕ ਪਾ ਦਿੰਦਾ ਵਾ। ਕਲਾਇੰਟ ਪਰੇਸ਼ਾਨ ਹੁੰਦਾ, ਮੈਂ ਤੇ ਪਹਿਲੋਂ ਵੀ ਠੱਗੀ ਹੋ ਗਈ, ਮੇਰੇ ਚੋਰੀ ਹੋ ਗਈ, ਮੈਂ ਪੈਸੇ ਦਿੱਤੇ ਦਿੱਤੇ, ਤੁਸੀਂ ਸਹੀ ਜਗ੍ਹਾ ਹੀ ਨਹੀਂ ਦਿੱਤੇ, ਤੁਸੀਂ ਕਿਸੇ ਪੰਡਤ ਬਾਹਮਣ ਨੂੰ ਪੈਸੇ ਦਿੱਤੇ ਹੀ ਨਹੀਂ ਹੈ। ਤੁਸੀਂ ਪੈਸੇ ਦੇ ਦਿੱਤੇ ਇੱਕ ਆਨਲਾਈਨ ਠੱਗੀ ਵਾਲੇ ਇਨਸਾਨ ਨੂੰ, ਜਿਹਨੇ ਦੋ ਸਵਾਲ ਕਹੇ ਕਿ ਮੈਂ ਸਭ ਕੁਝ ਕਰ ਦਿੰਦਾ ਵਾਂ, ਬਣਾ ਕੇ ਝੂਠੀ ਵੀਡੀਓ ਉਹਦੇ ਦੁਆਰਾ ਉਹਨੇ ਕਹਿ ਦਿੱਤਾ, ਉਹਦੇ ਦੁਆਰਾ ਉਹ ਕੰਮ ਹੋਇਆ ਨਹੀਂ। ਸਹੀ ਦੇਖੋ, ਸਹੀ ਜਾਣੋ, ਸਹੀ ਨਾਮ, ਪਤਾ, ਐਡਰੈਸ ਕਿਹਨੂੰ ਕਰ ਰਹੇ ਜੋ। ਉਹ ਨਾਮ ਤੇ ਆ ਰਿਹਾ ਹੁੰਦਾ ਫਲਾਣਾ ਪੰਡਿਤ ਜੀ ਔਰ ਪੇਮੈਂਟ ਜਾ ਰਹੀ ਹੁੰਦੀ ਫਲਾਣੇ ਪੰਡਿਤ ਕੋ ਜਾਂ ਪੰਸਾਰੀ ਦੁਕਾਨ, ਸੌ ਬਹਾਨੇ ਹੁੰਦੇ ਲੋਕਾਂ ਕੋ। ਪਰ ਇਹ ਚੀਜ਼ਾਂ ਕਈ ਲੋਕ ਇਸ ਚੀਜ਼ 'ਚ ਫੇਕ ਵੀ ਕਰ ਰਹੇ ਆ, ਕੋਈ ਸਹੀ ਵੀ ਹੈਗੇ ਆ, ਸਾਰੇ ਗਲਤ ਨਹੀਂ ਕਹਿ ਸਕਦੇ, ਕੁਝ ਸਹੀ ਵੀ ਹੈ ਔਰ ਕੁਝ ਮਤਲਬ ਕਰਦੇ ਆ ਜਿਹਦੇ ਨਾਲ ਕਲਾਇੰਟ ਭਟਕ ਜਾਂਦਾ। ਉਹ ਸਾਨੂੰ ਵੀ ਹੁੰਦੇ ਕਹਿੰਦਾ ਮੈਂ ਤੇ ਇੰਨੇ ਪੈਸੇ ਦਿੱਤੇ, ਬਲਕਿ ਉਹ ਕੰਮ ਚਾਹੇ ਹੋਵੇ 5000 ਦਾ, 2000 ਦਾ, 1000 ਦਾ, ਉਹ 10-10 ਹਜ਼ਾਰ ਰੁਪਏ ਦੇ ਕੇ ਬੈਠੇ ਹੁੰਦੇ ਨੇ।
ਠੀਕ ਹੈ, ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓਜ਼ ਵਗੈਰਾ ਆਉਂਦੀਆਂ ਨੇ ਕਈ ਵਾਰ, ਹਾਂ,
ਕੁਝ ਸਹੀ ਹੈ, ਦੇਖੋ ਜੀ, ਕੁਝ ਪਰਫੈਕਟ ਬੰਦੇ ਹੈਗੇ ਨੇ ਔਰ ਕੁਝ ਉਸ ਨਾਮ ਤੇ ਫੇਕ ਵੀ ਕਰ ਰਹੇ, ਕੋਈ ਇਹ ਦੋ ਰਾਏ ਨਹੀਂ ਹੈਗੀ ਇਹ 'ਚ।
ਠੀਕ ਹੈ, ਤੇ ਪੰਡਤ ਜੀ ਜੇਕਰ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ, ਤੁਹਾਨੂੰ ਸੰਪਰਕ ਕਰਨਾ ਹੋਵੇ ਤੇ ਕਿਸ ਤਰੀਕੇ ਕੀਤਾ ਜਾ ਸਕਦਾ?
ਬਿਲਕੁਲ ਜੀ, ਬਿਲਕੁਲ ਆ ਸਕਦੇ ਨੇ, ਮੋਸਟ welcome. ਆਪਣੇ ਕੋਲ ਪੰਜਾਬ ਜਲੰਧਰ ਸ਼ਹਿਰ ਹੈ, ਜੋਤੀ ਚੌਂਕ ਦੇ ਨੇੜੇ ਆਪਣੀ ਦੁਕਾਨ, ਅਲੀਪੁਲੀ ਮਹੱਲਾ, ਗਲੀ ਨੰਬਰ 2 ਦੇ ਵਿੱਚ ਆਪਣੀ ਆਫਿਸ ਆ ਪ੍ਰੋਪਰ, ਕਈ ਸਮੇਂ ਤੋਂ ਆਪਾਂ ਉੱਥੇ ਬੈਠੇ ਨੇ ਔਰ ਸਾਨੂੰ ਮਿਲ ਸਕਦੇ ਨੇ। ਸਾਡਾ ਫੋਨ ਨੰਬਰ ਹੈ, ਕੰਟੈਕਟ ਨੰਬਰ ਥੱਲੇ ਮੈਂਸ਼ਨ ਹੋ ਜਾਏਗਾ, ਉਹ 'ਚ ਤੁਸੀਂ ਕੰਟੈਕਟ ਕਰਕੇ ਮਿਲ ਕੇ ਸਾਡੇ ਕੋਲ ਬਹਿ ਕੇ ਵੀ ਕੰਮ ਕਰਾ ਲਓ, ਚਾਹੇ ਕਾਲ ਤੇ ਕਰਾ ਲਓ, ਸਾਰੇ ਹੀ ਸਮਾਧਾਨ ਆਪਾਂ ਦੇਣ ਨੂੰ ਤਿਆਰ ਆ। ਆਪਣੇ ਕੋਲ ਪਰਫੈਕਟ ਬੰਦਾ ਆ ਕੇ ਕੰਮ ਕਰਵਾ ਸਕਦਾ, ਜਿੱਦਾਂ ਦਾ ਮਰਜ਼ੀ ਕੰਮ ਹੋਵੇ। ਆਪਾਂ ਉਸ ਕੰਮ ਨੂੰ ਬਹਿ ਕੇ ਡਿਕਟੇਸ਼ਨ ਕਰਾਂਗੇ, ਸਲਾਹ ਕਰਾਂਗੇ ਜਾਂ ਕਾਲ ਤੇ ਵਿਚਾਰ ਦੇਵਾਂਗੇ, ਉਹ ਮਿਲਣਗੇ, ਉਹਨਾਂ ਦਾ ਮਨ ਮੰਨੇਗਾ ਤੇ ਕਰਾ ਲੈਣ, ਕੋਈ ਮੁਸ਼ਕਿਲ ਨਹੀਂ ਹੈ, ਕੰਮ ਸਾਰੇ ਸਮਾਧਾਨ ਹੋਣਗੇ।
ਠੀਕ ਹੈ, ਤੇ ਜੇਕਰ ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਤੇ ਐਡਰੈਸ ਦੇ ਨਾਲ ਨਾਲ ਫੋਨ ਨੰਬਰ ਸਕਰੀਨ ਤੇ ਦਿੱਤਾ ਗਿਆ, ਤੁਸੀਂ ਫੋਨ ਵੀ ਕਰ ਸਕਦੇ ਹੋ ਜਾਂ ਫਿਰ ਖੁਦ ਵਿਜ਼ਿਟ ਵੀ ਕਰ ਸਕਦੇ ਹੋ।